ਠੀਕ ਹੋ ਜੀ?
ਥੋੜਾ ਹੋਰ ਪਿੱਛੇ ਆ ਜਾਓ।
ਇੱਧਰ ਆਓ ਨਾਲ।
ਕੋਈ ਗੱਲ ਨਹੀਂ।
ਭਾਈ, ਤੁਸੀਂ ਫੋਟੋ ਹੀ ਕਰਨੀ, ਤੁਸੀਂ ਕਰੋ, ਕਰੋ, ਅਸੀਂ ਵੀਡੀਓ ਕਰ ਲੈਂਦੇ ਮੈਡਮ, ਕਰੋ, ਕਰੋ, ਕਰੋ।
ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਤੇ ਸੱਚੇ ਦਿਲੋਂ ਪ੍ਰਤਿਗਿਆ ਕਰਦਾ ਹਾਂ ਸੰਸਾਰ ਤੇ ਭਾਰਤੀ ਸੰਵਿਧਾਨ ਵਿੱਚ ਪੂਰਨ ਵਿਸ਼ਵਾਸ ਰੱਖਾਂਗਾ ਅਤੇ ਵਫਾਦਾਰ ਰਹਾਂਗਾ। ਜਿਹੜੀ ਡਿਊਟੀ ਮੈਨੂੰ
ਕੌਣ ਪ੍ਰਧਾਨ ਹੈ ਤੇ ਕੌਣ ਵਾਈਸ ਪ੍ਰਧਾਨ ਹੈ?
ਦੇਖੋ ਜੀ, ਬੜੇ ਲੰਮੇ ਸਮੇਂ ਬਾਅਦ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਇਹ ਜਿਹੜਾ ਲੋਕਤੰਤਰ ਵੋਟ ਦਾ ਅਧਿਕਾਰ ਮਿਲਿਆ ਕਿ 10-12 ਸਾਲ ਬਾਅਦ ਜਿਹੜੀ ਇਲੈਕਸ਼ਨ ਹੋਈ ਹੈ ਡੇਰਾ ਬਾਬਾ ਨਾਨਕ ਦੀ, ਔਰ ਲੋਕਾਂ ਨੇ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕਰਕੇ ਆਪਣੀ ਮਰਜ਼ੀ ਦੇ ਮਨਪਸੰਦ ਜਿਹੜੇ ਆ ਉਹ ਐਮਸੀ ਚੁਣੇ ਨੇ। ਤਾਂ ਅੱਜ ਬੜੀ ਸਰਬਸੰਮਤੀ ਨਾਲ ਜਿਹੜਾ ਮਤਾ ਪਾਸ ਹੋਇਆ ਔਰ ਸਾਰੇ ਕੌਂਸਲਰ ਜਿੰਨੇ ਵੀ 13 ਦੇ 13 ਕੌਂਸਲਰ ਇਸ ਹਾਊਸ ਦੇ ਵਿੱਚ ਸੀਗੇ, 13 ਦੇ 13 ਜਿਹੜੇ ਕੌਂਸਲਰ, ਉਹਨਾਂ ਨੇ ਅਧਿਕਾਰ ਜਿਹੜਾ ਮੈਨੂੰ ਦਿੱਤਾ ਪ੍ਰਧਾਨ ਚੁਣਨ ਦਾ, ਵਾਈਸ ਪ੍ਰਧਾਨ ਚੁਣਨ ਦਾ। ਮੈਂ ਸਾਰੇ ਕੌਂਸਲਰਾਂ ਦਾ ਆਪਣੇ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਮੇਰੀ ਇੱਜ਼ਤ ਬਰਕਰਾਰ ਰੱਖੀ ਔਰ ਮੇਰੇ ਤੇ ਇੰਨਾ ਵਿਸ਼ਵਾਸ ਪ੍ਰਗਟ ਕੀਤਾ। ਤਾਂ ਉਦੋਂ ਬਾਅਦ ਮੈਂ ਜਿਹੜਾ ਸੋਚ ਕੇ ਸਮਝ ਕੇ ਜੋ ਮੈਨੂੰ ਲੱਗਦਾ ਕਿ ਵਧੀਆ, ਜਿਨ੍ਹਾਂ ਦਾ ਪਿਛਲਾ ਲੰਮਾ ਸਮਾਂ ਤਜਰਬਾ ਵੀ ਇਸ ਨੂੰ ਲੈ ਕੇ, ਸ਼ਹਿਰ ਦੀ ਰਾਜਨੀਤੀ ਨੂੰ ਲੈ ਕੇ, ਸ਼ਹਿਰ ਦੇ ਕੰਮਕਾਜਾਂ ਨੂੰ ਲੈ ਕੇ, ਉਹਦੇ ਵਿੱਚ ਸ਼ਿਖਾ ਗੁਪਤਾ ਜਿਹਨੂੰ ਮੈਂ ਪ੍ਰੈਜ਼ੀਡੈਂਟ ਬਣਾਇਆ ਤੇ ਕੁਲਵਿੰਦਰ ਜੀ ਨੂੰ ਜਿਹੜਾ ਵਾਈਸ ਪ੍ਰੈਜ਼ੀਡੈਂਟ ਬਣਾਇਆ। ਇਸ ਕਰਕੇ ਅੱਜ ਡੇਰੇ ਵਾਲਿਆਂ ਨੂੰ ਮੁਬਾਰਕਬਾਦ ਹੈ ਕਿ ਉਹਨਾਂ ਦੀ ਅੱਜ ਕਮੇਟੀ ਬਣੀ ਹੈ ਔਰ ਆਮ ਆਦਮੀ ਪਾਰਟੀ ਨੂੰ ਮੁਬਾਰਕਬਾਦ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਮਨ ਅਰੋੜਾ ਜੀ ਔਰ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਕਿ ਅੱਜ ਉਹਨਾਂ ਦਾ ਝੰਡਾ ਜਿਹੜਾ ਹੈ ਮਿਊਨਿਸਪਲ ਕਮੇਟੀ 'ਚ, ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਡੇਰਾ ਬਾਬਾ ਨਾਨਕ ਦੀ ਮਿਊਨਿਸਪਲ ਕਮੇਟੀ 'ਚ ਜਿਹੜਾ ਉਹ ਝੁੱਲ ਗਿਆ।
ਪਹਿਲਾਂ ਇਹਨਾਂ ਨੂੰ ਸੰਦੇਸ਼ ਕੀ ਦਿਓਗੇ ਕਿ ਸ਼ਹਿਰ ਦੇ ਕਿਹੜੇ ਮੇਨ ਕੰਮ ਨੇ ਜਿਹੜੇ?
ਦੇਖੋ, ਇਹਨਾਂ ਦੀ ਇੱਕ ਬੜੀ ਵੱਡੀ ਜ਼ਿੰਮੇਵਾਰੀ ਅੱਜ ਜਿਹੜੀ ਮੈਂ ਜਿਸ ਉਮੀਦ ਨਾਲ ਇਹਨਾਂ ਨੂੰ ਮੈਂ ਜ਼ਿੰਮੇਵਾਰੀ ਦੇ ਕੇ ਚੱਲਿਆ, ਤਾਂ ਮੈਨੂੰ ਪਤਾ ਕਿ ਜਿਹੜੀ ਮੈਂ ਜ਼ਿੰਮੇਵਾਰੀ ਦੇ ਕੇ ਚੱਲਿਆ, ਉਹ ਜ਼ਿੰਮੇਵਾਰੀ ਨੂੰ ਬੜੀ ਬਖੂਬੀ ਨਿਭਾਉਣਗੇ। ਔਰ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਜੋ ਇਹਨਾਂ ਤੋਂ ਉਮੀਦਾਂ ਆਸਾਂ, ਧੜੇਬੰਦੀ ਤੋਂ ਉੱਪਰ ਉੱਠ ਕੇ ਇਹ ਸ਼ਹਿਰ ਦਾ ਵਿਕਾਸ ਜਿਹੜਾ ਕਰਨਗੇ ਔਰ ਹਰ ਇੱਕ ਦੇ ਦੁੱਖ ਸੁੱਖ 'ਚ ਜਿਹੜੇ ਭਾਈਵਾਲ ਵੀ ਬਣਨਗੇ। ਮੈਨੂੰ ਇਹਨਾਂ ਤੋਂ ਇਹੀ ਉਮੀਦ ਹੈ।
ਅੱਜ ਸਾਰੇ ਐਮਸੀਜ਼ ਨੂੰ ਸਹੁੰ ਚੁਕਾਈ ਗਈ ਆ। ਐਮਐਲਏ ਸਾਹਿਬ ਵੀ ਇੱਥੇ ਮੌਜੂਦ ਸਨ। 13 ਵਾਰਡ ਨੇ, 13 ਐਮਸੀਜ਼ ਨੇ। ਇਹਨਾਂ ਦੀ ਜਿਹੜੀ ਹੈਗੀ ਆ ਆਪਸ 'ਚ ਇਹਨਾਂ ਨੇ ਸਾਰਿਆਂ ਨੇ ਸਹਿਮਤੀ ਪ੍ਰਗਟਾਈ। ਸ਼ਿਖਾ ਗੁਪਤਾ ਨੂੰ ਪ੍ਰਧਾਨ ਚੁਣਿਆ ਗਿਆ 5 ਨੰਬਰ ਵਾਰਡ ਤੋਂ। ਕੁਲਵਿੰਦਰ ਸਿੰਘ ਜੋ ਹੈਗੇ ਨੇ 11 ਨੰਬਰ ਵਾਰਡ ਦੇ, ਉਹਨਾਂ ਨੂੰ ਮੀਤ ਪ੍ਰਧਾਨ ਚੁਣਿਆ ਗਿਆ।
ਸਰ, ਕੀ ਦਿਸ਼ਾ ਨਿਰਦੇਸ਼ ਕੀ ਦਿੱਤੇ ਗਏ ਨੇ ਜਿਹੜੀ ਕਮੇਟੀ ਨੂੰ?
ਦਿਸ਼ਾ ਨਿਰਦੇਸ਼, ਉਹਨਾਂ ਨੂੰ ਸਹੁੰ ਚੁਕਾਈ ਗਈ ਹੈ ਕਿ ਇਮਾਨਦਾਰੀ ਨਾਲ ਸਾਰਾ ਜਿਹੜਾ ਹੈਗਾ ਕੰਮਕਾਜ ਕੀਤਾ ਜਾਊਗਾ ਤੇ ਕਾਨੂੰਨ ਨੂੰ ਧਿਆਨ ਵਿੱਚ ਰੱਖ ਕੇ ਸਾਰੇ ਕੰਮਕਾਜ ਅੱਗੇ ਕੀਤੇ ਜਾਣਗੇ।
ਮੈਨੂੰ ਬਹੁਤ ਖੁਸ਼ੀ ਆ ਤੇ ਮੈਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦਾ ਧੰਨਵਾਦ ਕਰਾਂਗੀ ਕਿ ਉਹਨਾਂ ਨੇ ਇੱਕ ਲੇਡੀ ਨੂੰ, ਔਰਤ ਨੂੰ ਪ੍ਰਧਾਨ ਚੁਣਿਆ ਤੇ ਇਹ ਸ਼ਾਇਦ ਡੇਰੇ 'ਚ ਕਾਫੀ ਦੇਰ ਬਾਅਦ ਹੋਇਆ। ਤੇ ਬਾਕੀ ਮੈਂ ਸਭ ਦਾ, ਆਪਣੇ ਜਿੰਨੇ ਵੀ ਵਾਰਡ ਦੇ ਮੈਂਬਰ ਨੇ, ਪਰਿਵਾਰ ਹੈ ਮੇਰਾ, ਤੇ ਜਿਹੜੇ ਵੀ ਕੌਂਸਲਰ ਮੈਂਬਰਸ ਨੇ, ਉਹਨਾਂ ਸਭ ਦਾ ਧੰਨਵਾਦ ਕਰਾਂਗੀ ਕਿ ਉਹਨਾਂ ਨੇ ਸਭ ਨੇ ਇੱਕ ਰਾਏ ਦਿੱਤੀ ਤੇ ਮੈਨੂੰ ਜਿਤਾਇਆ।
ਜਿਸ ਉਮੀਦ ਨਾਲ ਲੋਕਾਂ ਨੇ ਤੁਹਾਨੂੰ ਚੁਣਿਆ, ਜਿਹੜੇ ਹੁਣ ਲੋਕਾਂ ਦੇ ਲਟਕੇ ਹੋਏ ਕੰਮ, ਉਹਨਾਂ ਨੂੰ ਕਿੰਨੀ ਕੁ ਤਰਜੀਹ ਦੋਗੇ?
ਦੇਖੋ ਜੀ, ਕੋਸ਼ਿਸ਼ ਕਰਾਂਗੇ, ਹੈ ਨਾ, ਜੋ ਵੀ ਕੰਮ, ਜੋ ਮੁੱਦੇ ਆਣਗੇ, ਉਹ ਅਸੀਂ ਗੁਰਦੀਪ ਸਿੰਘ ਰੰਧਾਵਾ ਜੀ ਦੇ ਨਾਲ ਮਿਲ ਕੇ ਕਰਨ ਦੀ ਕੋਸ਼ਿਸ਼ ਕਰਾਂਗੇ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਜਿਨ੍ਹਾਂ ਦੀ ਅਸ਼ੀਰਵਾਦ ਦੇ ਨਾਲ, ਤੇ ਉਸ ਤੋਂ ਬਾਅਦ ਮੈਂ ਆਪਣੇ ਹਲਕਾ ਵਿਧਾਇਕ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਜੀ, ਜਿਨ੍ਹਾਂ ਨੇ ਮੈਨੂੰ ਪਹਿਲਾਂ ਟਿਕਟ ਦਿੱਤੀ, ਕੌਂਸਲਰ ਬਣਿਆ ਮੈਂ, ਉਹ ਤੋਂ ਬਾਅਦ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਤੇ ਮੈਂ ਇਹੋ ਕਹਾਂਗਾ ਕਿ ਮੈਂ ਉਹਨਾਂ ਦੇ ਜੋ ਵੀ ਸਾਨੂੰ ਉਹ ਡਿਊਟੀ ਲਾਉਣਗੇ, ਉਸ ਤੇ ਖਰੇ ਉਤਰਾਂਗੇ ਤੇ ਸ਼ਹਿਰ ਨਿਵਾਸੀਆਂ ਦੀਆਂ ਜਿਹੜੀਆਂ ਮੁਸ਼ਕਲਾਂ ਹੋਣਗੀਆਂ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ।
ਐਮਸੀ ਹੋ ਤੁਸੀਂ?
ਹਾਂਜੀ, ਐਮਸੀ 12 ਨੰਬਰ ਵਾਰਡ।
ਕਾਂਗਰਸ।
ਜੀ।
ਜਿਹੜੀ ਪ੍ਰਧਾਨਗੀ ਦੀ ਚੋਣ ਹੋਈ ਹੈ, ਇਹ ਇਸ ਤੋਂ ਤੁਸੀਂ ਸੰਤੁਸ਼ਟ ਹੋ?
ਬਿਲਕੁਲ।
ਕਿਸੇ ਤਰ੍ਹਾਂ ਦੀ ਕੋਈ
ਨਾ, ਕੋਈ ਇਤਰਾਜ਼ ਨਹੀਂ।
ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਤੇ ਜਿਹੜੇ ਪ੍ਰਧਾਨ ਬਣੇ?
ਬਹੁਤ ਬਹੁਤ ਉਹਨਾਂ ਨੂੰ ਮੁਬਾਰਕਾਂ ਜਿਹੜੇ ਪ੍ਰਧਾਨ ਬਣੇ ਆ ਜੀ, ਉਹਨਾਂ ਦਾ ਧੰਨਵਾਦ। ਨਾਲੇ ਚਲੋ ਕਮੇਟੀ ਹੁਣ ਅਗਾੜੀ ਜੀ ਤੁਰ ਪਏਗੀ, ਹੁਣ ਆਸਤੇ ਆਸਤੇ ਜੋ ਵੀ ਕੰਮ ਕਾਰ ਕਰੇਗੀ ਸਾਰੇ।